ਆਮ ਆਦਮੀ ਪਾਰਟੀ ਵੱਲੋਂ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਪਿੰਡ ਫੂਸ ਮੰਡੀ ਦੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਰੈਲੀ ਕੱਢ ਕੇ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਮੁਹਿੰਮ ਚਲਾਈ ਹੈ ਤੇ ਜੋ ਕਿ ਸਾਡੇ ਨਾਲ ਪਿੰਡ ਭਾਗੂ ਦੇ ਬਲਾਕ ਮੈਂਬਰ, ਪ੍ਰਧਾਨ ਲਾਈ, ਬਲਾਕ ਪ੍ਰਧਾਨ ਰੇਸ਼ਮ ਸਿੰਘ ਅਤੇ ਬੰਟੀ ਸਿੰਘ ਰੋਮਾਣਾ, ਹਰਦੀਪ ਸਿੰਘ ਜੀ, ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ ਤੇ ਜੋ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਮੈਂ ਪਿੰਡ ਸਰਪੰਚ ਹੋਣ ਦੇ ਨਾਤੇ ਡਾਕਟਰ ਜਗਸੀਰ ਸਿੰਘ ਮਰਾੜ ਅੱਜ ਅਸੀਂ ਇਸ ਰੈਲੀ ਦੀ ਅਗਵਾਈ ਕਰ ਰਹੇ ਹਾਂ, ਜੋ ਕਿ ਸਾਰੇ ਪਿੰਡ ਦੇ ਵਿੱਚ ਅਸੀਂ ਇਹ ਰੈਲੀ ਕੱਢ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਸੋ ਸਾਰਿਆਂ ਦਾ, ਪਿੰਡ ਦਾ ਤੇ ਸਾਰੀ ਨਗਰ ਪੰਚਾਇਤ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਡੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਸ਼ਿਆਂ ਵਿਰੁੱਧ ਯੁੱਧ ਦਾ ਅਗਵਾਨ ਕੀਤਾ ਹੈ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਨਵੀਂ ਪਨੀਰੀ ਨੂੰ ਜਾਗਰੂਕ ਕੀਤਾ ਹੈ, ਆਪਣੇ ਪਰਿਵਾਰ ਨੂੰ ਨਸ਼ਿਆਂ ਦੇ ਕੋਹੜ ਤੋਂ ਬਚਾਉਣ ਲਈ ਤੇ ਬੱਚਿਆਂ ਨੂੰ ਖੇਡਾਂ ਪ੍ਰਤੀ ਲਿਜਾਣ ਲਈ ਖੇਡ ਗਰਾਊਂਡ ਦਿੱਤੇ ਆ ਗੌਰਮੈਂਟ ਨੇ, ਜਿਵੇਂ ਆਪਣੀ ਸਰਕਾਰ ਨੇ ਦੇ ਚੁੱਕੇ ਨੇ, ਸਕੂਲਾਂ ਦਾ ਵਿਕਾਸ ਕਰ ਚੁੱਕੇ ਨੇ, ਬੱਚੇ ਪੜ੍ਹਨ, ਨਸ਼ਿਆਂ ਤੋਂ ਬਚਣ, ਇਹਦੇ ਲਈ ਬਹੁਤ ਚੰਗਾ ਉਪਰਾਲਾ ਇਹ। ਨਸ਼ਿਆਂ ਵਿਰੁੱਧ ਯੁੱਧ ਦਾ ਇਹ ਦੂਜਾ ਪੜਾਅ, ਜਿਹਦੇ ਵਿੱਚ ਕਿ ਪਿੰਡਾਂ ਦੇ ਪਹਿਰੇਦਾਰ ਰਾਹੀਂ ਆਪਾਂ ਪਿੰਡਾਂ ਵਿੱਚ ਜਾਗਰੂਕ ਕਰਨਾ ਕਿ ਸਾਰੇ ਦਾ ਨਸ਼ਿਆਂ ਤੋਂ ਬਚਾਅ ਹੋ ਸਕੇ ਤੇ ਉਹਨਾਂ ਦਾ ਪ੍ਰੋਪਰ ਸਰਕਾਰੀ ਡੋਮੈਸਟਿਕ ਸੈਂਟਰਾਂ ਵਿੱਚ ਇਲਾਜ ਹੋ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।